Doctor B D Sachdeva welfare society ਵੱਲੋਂ ਕੌਂਸਲਰ ਪੂਜਾ ਲੁਥਰਾ ਸਚਦੇਵਾ, ਉਹਨਾਂ ਦੀ ਟੀਮ ਅਤੇ ਗ੍ਰੀਨ ਗਾਂਧੀ ਨਗਰ ਤੇ ਕਲੀਨ ਗਾਂਧੀ ਨਗਰ ਦੇ ਸਹਿਯੋਗ ਨਾਲ ਵੱਖ-ਵੱਖ ਥਾਵਾਂ ਤੇ ਬੂਟੇ ਲਾਏ ਜਾ ਰਹੇ ਹਨ ਅਤੇ ਅੱਜ doctor B D Sachdeva welfare society ਵੱਲੋਂ ਕੌਂਸਲਰ ਪੂਜਾ ਲੁਥਰਾ ਸਚਦੇਵਾ ਅਤੇ ਉਹਨਾਂ ਦੇ ਪਤੀ ਅਤੇ ਉਹਨਾਂ ਦੀ ਟੀਮ ਵੱਲੋਂ ਸਲੇਮਸ਼ਾਹ ਬਾਜ਼ਾਰ ਵਿੱਚ ਪੌਦੇ ਲਗਾਏ ਗਏ। ਪੌਦਿਆਂ ਦੇ ਵਿੱਚ ਮਿੱਟੀ ਵੀ ਖੇਤਾਂ ਤੋਂ ਲਿਆ ਕੇ ਪਾਈ ਗਈ ਅਤੇ ਪੌਦਿਆਂ ਨੂੰ ਸੰਭਾਲਣ ਵਾਲੇ ਟਰੀ ਗਾਰਡ ਵੀ ਲਗਾਏ ਗਏ। ਸਲੇਮਸ਼ਾਹ ਬਾਜ਼ਾਰ ਵਿੱਚ ਬੂਟੇ ਲਗਾਉਂਦੇ ਤੁਸੀਂ ਵੇਖ ਰਹੇ ਹੋ ਮੈਡਮ ਪੂਜਾ ਲੁਥਰਾ ਸਚਦੇਵਾ ਕਿਸ ਤਰ੍ਹਾਂ ਸੜਕਾਂ ਤੇ ਪੌਦੇ ਲਗਾ ਰਹੇ ਹਨ, ਤਾਂ ਜੋ ਵਾਤਾਵਰਣ ਦੇ ਵਿੱਚ ਹੋ ਰਹੇ ਬਦਲਾਅ ਨੂੰ ਰੋਕਿਆ ਜਾ ਸਕੇ, ਜਨ ਜੀਵਨ, ਪਸ਼ੂ ਪੰਛੀ ਜੋ ਵਾਤਾਵਰਣ ਦੇ ਬਦਲਾਅ ਨਾਲ ਅਸਤ ਵਿਅਸਤ ਹੋ ਗਏ ਹਨ, ਉਹਨਾਂ ਨੂੰ ਦਰੁਸਤ ਕੀਤਾ ਜਾ ਸਕੇ। ਇਸ ਮੌਕੇ ਬੋਲਦੇ ਹੋਏ ਕੌਂਸਲਰ ਪੂਜਾ ਲੁਥਰਾ ਸਚਦੇਵਾ ਅਤੇ ਉਹਨਾਂ ਦੇ ਪਤੀ ਬੰਟੀ ਸਚਦੇਵਾ, ਅਜੇ ਕੁਮਾਰ ਨੇ ਕੀ ਕੁਝ ਕਿਹਾ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ।
ਦੇਖੋ, ਐਨਵਾਇਰਮੈਂਟ ਨੂੰ ਦੇਖਦੇ ਹੋਏ ਜਿੰਨੀ ਵੀ ਗਰਮੀ ਵੱਧ ਰਹੀ ਹੈ ਔਰ ਕਿਤੇ ਨਾ ਕਿਤੇ ਸਭ ਨੂੰ ਪਤਾ ਹੈ ਕਿ ਇਹ ਜਿਹੜੀ ਵੱਧਦੀ ਗਰਮੀ ਹੈ, ਵੱਧਦਾ ਤਾਪਮਾਨ ਹੈ, ਉਹ ਕਿਤੇ ਨਾ ਕਿਤੇ ਸਾਡੇ ਜਿਹੜੇ ਹਿਊਮਨ ਬੀਇੰਗਸ ਵਾਸਤੇ ਜਿਹੜਾ ਬੜਾ ਇਹ ਉਹ ਖਤਰਨਾਕ ਹੈ, ਕਹਿ ਲਈਏ ਬੱਚਿਆਂ ਵਾਸਤੇ, ਬਜ਼ੁਰਗਾਂ ਵਾਸਤੇ ਤੇ ਇਹ ਕਹਿ ਲਈਏ ਆਉਣ ਵਾਲੀ ਪੀੜ੍ਹੀ ਵਾਸਤੇ ਵੀ। ਤਾਂ ਇਸ ਚੀਜ਼ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਐਨਵਾਇਰਮੈਂਟ ਨੂੰ ਬਚਾਉਣ ਦਾ ਜਿਹੜਾ ਉਪਰਾਲਾ ਹੈ, ਉਹ ਕੀਤਾ ਗਿਆ। Doctor B D Sachdeva Memorial Welfare Society ਹੈ ਸਾਡੀ, ਤਾਂ ਉਹਦੇ ਥਰੂ ਜਿਹੜਾ ਹੈ ਲਗਾਤਾਰ ਬੂਟੇ ਵੰਡਣ ਦੀ ਜਿਹੜੀ ਮੁਹਿੰਮ ਉਹ ਚਲਾਈ ਗਈ ਹੈ। ਸਿਰਫ ਬੂਟੇ ਵੰਡੇ ਨਹੀਂ ਗਏ, ਈਵਨ ਤੁਹਾਨੂੰ ਇਹ ਵੀ ਦੱਸ ਦਵਾਂ ਕਿ ਬੜੀ ਖੁਸ਼ੀ ਹੁੰਦੀ ਹੈ ਕਿ ਜੋ ਜੋ ਪਰਸਨ ਬੂਟੇ ਲੈ ਕੇ ਜਾਂਦੇ ਨੇ, ਉਹ ਬਕਾਇਦਾ ਉਹਦੀ ਵੀਡੀਓ ਵੀ ਸਾਨੂੰ ਭੇਜਦੇ ਨੇ, ਜਿਹਨੂੰ ਵੇਖ ਕੇ ਹੋਰ ਜ਼ਿਆਦਾ ਖੁਸ਼ੀ ਹੁੰਦੀ ਹੈ। ਔਰ ਅ, ਲਗਾਤਾਰ ਜਿਹੜੇ ਫੋਨ ਕਾਲਸ ਆਉਂਦੇ ਨੇ ਕਿ ਸਾਨੂੰ ਇੰਨੇ ਬੂਟੇ ਚਾਹੀਦੇ ਨੇ, ਅਸੀਂ ਅ, ਫਲਾਣੇ ਪਿੰਡ ਵਿੱਚ ਜਾਂ ਜਾਂ ਸ਼ਹਿਰ ਦੀ ਇਸ ਜਗ੍ਹਾ ਤੇ ਵੀ ਬੂਟੇ ਲਗਾਉਣੇ ਨੇ। ਤਾਂ ਅੱਜ ਜਿਹੜੇ ਹੈ ਅ, ਸਲੇਮਸ਼ਾਹ ਬਾਜ਼ਾਰ ਦੇ ਵਿੱਚ ਅ, ਜਿਹੜੇ ਨੇ ਅ, ਬੂਟੇ ਲਗਾਉਣ ਦੀ ਸ਼ੁਰੂਆਤ ਕੀਤੀ ਗਈ ਹੈ ਔਰ ਕਾਫੀ ਦਿਨ ਤੋਂ ਜਿਹੜੀ ਹੈ ਇਹਦੀ ਡਿਮਾਂਡ ਆ ਰਹੀ ਸੀ, ਤਾਂ ਅੱਜ ਜਿਹੜੇ ਨੇ ਬੂਟੇ ਤੇ ਨਾਲ ਜਿਹੜਾ ਟਰੀ ਗਾਰਡ ਵੀ ਹੈ, ਉਹ ਪ੍ਰੋਵਾਈਡ ਕਰਵਾਇਆ ਗਿਆ ਤੇ ਬੂਟਾ ਲਗਾਇਆ ਗਿਆ।
ਅਕਸਰ ਰੱਖਿਆ ਜਾਂਦਾ ਹੈ, ਬੂਟੇ ਲਾ ਤੇ ਜਾਂਦੇ ਨੇ, ਉਹਨਾਂ ਨੂੰ ਸੰਭਾਲ ਨਹੀਂ ਹੁੰਦੀ। ਉਹਨਾਂ ਦੀ ਸੰਭਾਲ ਵਾਸਤੇ ਕਿਵੇਂ ਕਿਹਾ ਜਾ ਰਿਹਾ ਨਾਲ?
ਦੇਖੋ, ਅ, ਜਦੋਂ ਕਿਸੇ ਪਰਸਨ ਦਾ ਫੋਨ ਆਉਂਦਾ ਹੈ ਤਾਂ ਤੁਸੀਂ ਇੱਕ ਚੀਜ਼ ਨੂੰ ਧਿਆਨ ਦੇ ਵਿੱਚ ਰੱਖਿਓ ਕਿ ਅੱਜ ਕੱਲ੍ਹ ਜਿਹੜੀ ਕਰੇਜ਼ ਹੈ, ਜਾਗਰੂਕਤਾ ਹੈ, ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਹੋ ਚੁੱਕੀ ਹੋਈ ਹੈ। ਐਨਵਾਇਰਮੈਂਟ ਨੂੰ ਲੈ ਕੇ ਲੋਕ ਖੁਦ ਮੋਟੀਵੇਟ ਨੇ। ਤਾਂ ਇਸ ਚੀਜ਼ ਨੂੰ ਦੇਖਦੇ ਹੋਏ ਹੁਣ ਜਿਵੇਂ ਅਸੀਂ ਇੱਧਰ ਦੁਕਾਨ ਅੱਗੇ ਲਗਾਇਆ ਹੈ, ਤਾਂ ਅੰਕਲ ਵੱਲੋਂ ਸਾਨੂੰ ਖੁਦ ਆਸ਼ਵਾਸਨ ਦਿੱਤਾ ਗਿਆ ਕਿ ਇਹਦੀ ਜਿਹੜੀ ਦੇਖਭਾਲ ਹੈ, ਉਹ ਅਸੀਂ ਆਪ ਕਰਾਂਗੇ। ਤਾਂ ਜਦੋਂ ਇਸ ਤਰ੍ਹਾਂ ਦਾ ਆਸ਼ਵਾਸਨ ਮਿਲਦਾ ਹੈ, ਤਾਂ ਕਿਤੇ ਨਾ ਕਿਤੇ ਇਹ ਚੀਜ਼ ਆਪਣੇ ਆਪ ਤੋਂ ਮੁਕੰਮਲ ਹੋ ਜਾਂਦੀ ਹੈ ਕਿ ਜਿਹੜੀ ਉਹਦੀ ਬੂਟੇ ਦੀ ਸਾਂਭ ਸੰਭਾਲ ਜ਼ਰੂਰ ਹੋਏਗੀ। ਔਰ ਬਾਕੀ ਇਹ ਕਹਿ ਲਈਏ ਕਿ ਆਪਣਾ ਸਾਵਣ ਦੇ ਮਹੀਨੇ ਦੀ ਸ਼ੁਰੂਆਤ ਹੋ ਚੁੱਕੀ ਹੈ ਤੇ ਜਿਹੜੇ ਇਹ ਮਹੀਨੇ ਵਿੱਚ ਜਿਹੜੇ ਬੂਟੇ ਲਗਾਏ ਜਾਣਗੇ, ਉਹ ਡੈਫੀਨੇਟਲੀ ਜਿਹੜੇ ਨੇ ਉਹ ਵਧੀਆ ਜਿਹੜੇ ਉੱਗਣਗੇ ਤਾਂ ਆਉਣ ਵਾਲੇ ਟਾਈਮ ਦੇ ਵਿੱਚ ਸਾਡੇ ਜਿਹੜੇ ਧਰਤੀ ਨੂੰ ਹਰਿਆ ਭਰਿਆ ਰੱਖਣ ਵਾਸਤੇ ਮਦਦ
ਅੱਜ ਸ਼ਾਮ ਦਾ ਤੁਹਾਡਾ ਕੀ ਟੀਚਾ ਹੈ?
ਅੱਜ ਸ਼ਾਮ ਨੂੰ ਜਿਹੜੇ ਨੇ ਅ, ਬੂਟੇ ਵੀ ਵੰਡੇ ਜਾਣਗੇ, ਲਗਭਗ ਦੋ ਸੌ ਦੇ ਕਰੀਬ ਜਿਹੜੇ ਬੂਟੇ ਵੰਡੇ ਜਾਣਗੇ, ਕਿਉਂਕਿ ਕਿਉਂਕਿ ਕੁਝ ਜਿਹੜੇ ਬੂਟਿਆਂ ਦੀ ਡਿਮਾਂਡ ਆਈ ਹੈ ਤੇ ਨਾਲ ਜਿਹੜੇ ਨੇ ਟਰੀ ਗਾਰਡ ਵੀ ਪ੍ਰੋਵਾਈਡ ਕਰਵਾਏ ਜਾਣਗੇ, ਕਿਉਂਕਿ ਜਦੋਂ ਬੂਟੇ ਵੰਡਦੇ ਆ ਤੇ ਨਾਲ ਜਿਹੜੇ ਟਰੀ ਗਾਰਡ ਦੀ ਵੀ ਡਿਮਾਂਡ ਹੁੰਦੀ ਹੈ, ਤਾਂ ਉਹਨੂੰ ਜਿਹੜਾ ਮੁਕੰਮਲ ਕਰਨ ਵਾਸਤੇ ਜਿਹੜੇ ਨੇ ਉਹ ਦਿੱਤੇ ਜਾਣਗੇ। ਇਸ ਤੋਂ ਇਲਾਵਾ ਸਾਨੂੰ ਜਿਹੜੇ ਵੱਖ-ਵੱਖ ਪਿੰਡਾਂ ਦੇ ਵਿੱਚੋਂ ਵੀ ਬੂਟਿਆਂ ਦੀ ਡਿਮਾਂਡ ਆਈ ਹੈ, ਤਾਂ ਉਹ ਵੀ ਜਿਹੜੇ ਬੂਟੇ ਉਹਨਾਂ ਤੱਕ ਪ੍ਰੋਵਾਈਡ ਕਰਵਾ ਕੇ ਜਾਣਗੇ।
A B N news channel देखने वाले सभी दर्शकों से हम अपील करते हैं कि A B N news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।